ਪੰਜਾਬ 'ਚ ਪੰਚਾਇਤਾਂ ਜਿਸ ਤਰ੍ਹਾਂ ਧੱਕਾ ਹੋਇਆ, ਉਸ ਤਰ੍ਹਾਂ ਹੀ ਸੇਮ ਉਸੇ ਪੈਮਾਨੇ ਤੇ ਕਾਰਪੋਰੇਸ਼ਨਸ ਦੇ ਵਿੱਚ ਤੇ ਮਿਊਨਿਸਪੈਲਿਟੀਜ਼ ਦੇ ਵਿੱਚ ਵੀ ਵੱਡੇ ਪੈਮਾਨੇ ਤੇ ਆਮ ਆਦਮੀ ਪਾਰਟੀ ਦੀ ਗਵਰਨਮੈਂਟ। ਐਂਡ ਇਹ ਮੈਂ ਸਿੱਧਾ ਚਾਰਜ ਲਗਾਨਾ ਭਗਵੰਤ ਮਾਨ ਦੀ ਡਾਇਰੈਕਸ਼ਨਸ ਦੇ ਉੱਤੇ। ਪੁਲਿਸ ਨੇ ਵੱਡੇ ਪੈਮਾਨੇ ਤੇ ਗੁੰਡਾਗਰਦੀ ਕੀਤੀ। ਅਫਸੋਸ ਦੀ ਗੱਲ ਹੈ ਕਿ ਜਿਹੜੀ ਪਾਰਟੀ ਕਹਿੰਦੀ ਸੀ ਕਿ ਅਸੀਂ ਪਾਰਟੀ ਵਿਦ ਅ ਡਿਫਰੈਂਸ ਹੋਵਾਂਗੇ, ਅਸੀਂ ਸਿਧਾਂਤਾਂ ਦੀ ਰਾਜਨੀਤੀ ਕਰਾਂਗੇ, ਬਿਲਕੁਲ ਹੀ ਪਰਦਾਫਾਸ਼ ਹੋ ਗਿਆ ਕਿ ਨਾ ਕਿਸੇ ਸਿਧਾਂਤ, ਨਾ ਕਿਸੇ ਪਾਲਿਸੀ 'ਚ ਵਿਸ਼ਵਾਸ ਹੈ, ਨਿਰਾ ਧੋਖਾ ਹੀ ਦੇਣਾ ਸੀ ਲੋਕਾਂ ਨੂੰ। ਮੈਂ ਤੁਹਾਨੂੰ ਪਹਿਲੇ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਬਹੁਤ ਸਾਰੇ ਸਾਡੇ ਜਿਹੜੇ ਸਰਪੰਚਸ ਨਾਲ ਧੋਖਾ ਹੋਇਆ ਜਾਂ ਧੱਕਾ ਹੋਇਆ, ਉਹ ਆਨਰੇਬਲ ਸੁਪਰੀਮ ਕੋਰਟ ਕੋਲ ਗਏ ਤੇ ਆਨਰੇਬਲ ਸੁਪਰੀਮ ਕੋਰਟ ਦਾ ਇਹ ਕਹਿਣਾ ਸੀ ਕਿ ਤੇਰਾਂ ਹਜ਼ਾਰ ਪੰਚਾਇਤ ਦੀ ਪੰਜਾਬ ਦੀ ਪੰਚਾਇਤ ਦੇ ਵਿੱਚ ਤਿੰਨ ਹਜ਼ਾਰ 'ਚ ਸਰਬਸੰਮਤੀ ਹੋਈ। ਉਹ ਵੀ ਹੈਰਾਨ ਸਨ ਕਿ ਇੱਥੇ ਤੇ ਪਰਿਵਾਰਾਂ 'ਚ ਸਰਬਸੰਮਤੀ ਪੰਜ ਚਾਰ ਮੈਂਬਰਾਂ 'ਚ ਨਹੀਂ ਹੁੰਦੀ ਅਕਸਰ, ਤੇ ਤਿੰਨ ਹਜ਼ਾਰ ਪੰਚਾਇਤ ਦੇ ਵਿੱਚ ਉਹ ਕਹਿਣ ਲੱਗੇ ਇੱਥੋਂ ਨਜ਼ਰ ਆਉਂਦਾ ਕਿ ਇਹ ਠੀਕ ਇਹ ਜਿਹੜੀਆਂ ਇਲੈਕਸ਼ਨਸ ਨਹੀਂ ਹੋਈ। ਸੇਮ ਮੈਂ ਦੱਸਣਾ ਚਾਹੁੰਦਾ, ਪਟਿਆਲੇ ਦੇ ਵਿੱਚ ਅਸੀਂ ਅੱਜ ਦੱਸਿਆ ਕਿ ਤੁਹਾਡੇ ਬਕਾਇਦਾ ਤੌਰ ਤੁਸੀਂ ਦੋ ਆਈਏਐਸ ਅਫਸਰ ਵੀ ਉੱਥੇ ਲਗਾਏ ਸੀ ਐਜ਼ ਅਬਜ਼ਰਵਰਸ, ਤੁਸੀਂ ਕੈਮਰੇ ਵੀ ਲਗਵਾਏ ਨੇ। ਜਿਸ ਬਿਲਡਿੰਗ ਦੇ ਵਿੱਚ ਨੋਮੀਨੇਸ਼ਨਸ ਲੈਣੀਆਂ ਸੀ, ਉੱਥੇ ਪਹਿਲੇ ਇਹਨਾਂ ਨੇ ਕਹਿ ਦਿੱਤਾ ਕਿ ਕੱਲਾ ਇੱਕ ਕੈਂਡੀਡੇਟ ਤੇ ਇੱਕ ਪ੍ਰਪੋਜ਼ਰ ਜਾਏਗਾ। ਅੰਦਰ ਤਕਰੀਬਨ ਡੇਢ ਸੌ ਤੋਂ ਦੋ ਸੌ ਗੁੰਡਾ, ਪਟਿਆਲੇ ਦਾ ਜਿਹੜਾ ਸ਼ਹਿਰ ਦਾ ਐਮਐਲਏ ਹੈ ਇਹਨਾਂ ਦਾ, ਉਹਨੇ ਆਪਣੇ ਗੁੰਡੇ ਬਿਠਾਏ ਸੀ। ਉਹਨਾਂ ਨੇ ਫਿਜ਼ੀਕਲੀ ਸਾਡੇ ਕੈਂਡੀਡੇਟਸ ਨੂੰ, ਉਹਨਾਂ ਦੇ ਪ੍ਰਪੋਜ਼ਰਸ ਨੂੰ ਤੇ ਇੱਕ ਕੇਸ ਦੇ ਵਿੱਚ ਇੱਕ ਸਾਡੇ ਕੈਂਡੀਡੇਟ ਦੀ ਵਾਈਫ ਨੂੰ ਵੀ ਉੱਥੇ ਮੈਨ ਹੈਂਡਲ ਕੀਤਾ, ਕੁੱਟਿਆ, ਮਾਰਿਆ। ਕਾਗਜ਼ ਹੱਥਾਂ 'ਚੋਂ ਉਹਨਾਂ ਦੀ ਨੋਮੀਨੇਸ਼ਨਸ ਖੋਹੀਆਂ ਗਈਆਂ, ਪਾੜੀਆਂ ਗਈਆਂ, ਜਿਹੜਾ ਅਸੀਂ ਸਾਰਾ ਰਿਕਾਰਡ ਅੰਦਰ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਦਿੱਤਾ। ਇੱਥੋਂ ਤੱਕ ਇੱਕ ਸਾਡੇ ਸ਼ਹਿਰ ਦੇ ਬਲਾਕ ਦੇ ਪ੍ਰਧਾਨ ਨੇ, ਉਹਨਾਂ ਨੇ ਪਹਿਲੇ ਜਿਹੜੇ ਫਾਰਮ ਦੇਣੇ ਹੁੰਦੇ ਨੇ, ਜਿਹੜੇ ਪ੍ਰਦੇਸ਼ ਕਾਂਗਰਸ ਵੱਲੋਂ ਦਿੱਤੇ ਜਾਂਦੇ ਨੇ ਸੋ that symbols the allotment ਵਾਸਤੇ, ਉਹ ਵੀ ਉਹਨਾਂ ਨੇ ਆਰਓ ਨੂੰ ਖੁਦ ਫਾਰਮ ਦਿੱਤਾ। ਔਨ ਕੈਮਰਾ ਅਸੀਂ ਇਹ ਗੱਲ ਕਰ ਰਹੇ ਹਾਂ ਜਿਹੜੀ ਅਸੀਂ ਉੱਤੇ ਦਿੱਤੀ ਉਹਨਾਂ ਨੂੰ। ਤੇ ਉਹ ਖੁਦ ਵੀ ਕੈਂਡੀਡੇਟ ਸਨ, ਤਿੰਨ ਵਾਰ ਦੇ ਸਿਟਿੰਗ ਮਿਊਨਿਸਪਲ ਕਾਰਪੋਰੇਟਰ ਨੇ ਪਟਿਆਲੇ ਦੇ, ਸ਼ਰਮਾ ਸਾਹਿਬ, ਰਾਜੇਸ਼ ਸ਼ਰਮਾ ਉਹਨਾਂ ਦਾ ਨਾਮ।
ਹਾਂਜੀ ਹਾਂਜੀ।
ਉਹਨਾਂ ਨੇ ਆਰਓ ਨੂੰ ਕਿਹਾ ਜੀ ਕਿ ਆਹ ਤੇ ਫਾਰਮ ਹੈ ਸਾਰਿਆਂ ਦੇ ਸਿੰਬਲਸ ਵਾਸਤੇ, ਆਹ ਮੇਰਾ ਫਾਰਮ ਐਕਸੈਪਟ ਕਰ ਲਓ। ਕਹਿਣ ਲੱਗਿਆ ਜੇ ਬਾਹਰ ਖੜੋ। ਉਹ ਕਹਿੰਦੇ ਜੀ ਬਾਹਰ ਤੇ ਲੋਕ ਕੱਪੜੇ ਪਾੜ ਰਹੇ ਨੇ, ਡਾਕੂਮੈਂਟ ਪਾੜ ਰਹੇ ਨੇ, ਹੁਣ ਤੇ ਮੈਂ ਬੜੀ ਮੁਸ਼ਕਲ ਪਹੁੰਚਿਆ, ਕਿਰਪਾ ਕਰਕੇ ਮੇਰਾ ਨੋਮੀਨੇਸ਼ਨ ਤੇ ਲੈ ਲਓ।
ਹੀ ਰਿਫਿਊਜ਼ਡ। ਤੇ ਬਾਹਰ ਉਹਨਾਂ ਨੂੰ ਫਿਰ ਉਹਨਾਂ ਨੇ ਉਹਨਾਂ ਦੇ ਫਾਦਰ ਨੂੰ ਮੈਨ ਹੈਂਡਲ ਕੀਤਾ, ਉਹ ਸਾਰੇ ਕਾਗਜ਼ ਪਾੜ ਦਿੱਤੇ। ਤੁਸੀਂ ਹੈਰਾਨ ਹੋਵੋਗੇ, ਜਿੱਥੇ ਪਿਛਲੀ ਕਾਰਪੋਰੇਸ਼ਨ ਸੱਠ ਦੇ ਸੱਠ ਕਾਰਪੋਰੇਟਰਸ ਕਾਂਗਰਸ ਦੇ ਸੀ, ਐਤਕੀ ਇਕੱਲੇ ਤੇਤੀ ਆਦਮੀ ਲੜ ਰਹੇ ਨੇ, ਸਤਾਈ ਆਦਮੀਆਂ ਦੇ ਕਾਗਜ਼ ਹੀ ਉਡਾ ਦਿੱਤੇ ਗਏ। ਅਸੀਂ ਆਨਰੇਬਲ ਹਾਈ ਕੋਰਟ 'ਚ ਵੀ ਗਏ। ਹਾਈ ਕੋਰਟ ਨੇ ਇਲੈਕਸ਼ਨ ਕਮਿਸ਼ਨ ਵੱਲ ਘੱਲਿਆ ਕਿ ਪਹਿਲੇ ਤੁਸੀਂ ਆਪਣੀ ਸਾਰੀ ਗੱਲਬਾਤ ਜਿਹੜੀ ਹੈ ਉਹ ਇਹਨਾਂ ਨੂੰ ਐਪਲੀਕੇਸ਼ਨ ਤੋਂ ਆਪਣੀ ਗੱਲ ਰੱਖੋ। ਉਹ ਅਜੇ ਤੱਕ ਅਪਲੋਡ ਫੈਸਲਾ ਨਹੀਂ ਹੋਇਆ, ਅੱਜ ਵਿਦਇਨ ਆਵਰਸ ਹੋਣ ਵਾਲਾ ਹੈ। ਤੇ ਮੋਹਿਤ ਜੀ ਹੁਣ ਇੱਕ ਸੀਨੀਅਰ ਮੋਸਟ ਸੁਪਰੀਮ ਕੋਰਟ ਦੇ ਲਾਇਰ ਨੇ, ਅੱਜ ਪੰਜ ਵਜੇ ਅਸੀਂ ਟਾਈਮ ਤੈਅ ਕਰ ਲਿਆ, ਉੱਥੇ ਜਾ ਰਹੇ ਨੇ। We are taking this up earnestly with the Honourable Supreme Court also ਕਿ ਇਹ ਚੀਜ਼ ਜੋ ਪਾਰਲੀਮੈਂਟ ਚ ਕੀਤੀ, ਜੋ ਸਾਡੀ ਪੰਚਾਇਤਾਂ ਦੀ ਇਲੈਕਸ਼ਨਸ ਹੋਈ, ਉਹੀ ਇੱਥੇ ਰਿਪੀਟ ਹੋ ਰਹੀ। What is the idea? ਜੇ ਕੰਮ ਹੀ ਕਰਨਾ ਸੀ ਤੇ ਭਗਵੰਤ ਮਾਨ ਨੂੰ ਫਿਰ ਨੋਮੀਨੇਸ਼ਨਸ ਹੀ ਕਰ ਦੇਣੀਆਂ ਚਾਹੀਦੀਆਂ ਸੀ, ਇਲੈਕਸ਼ਨ ਕਰਵਾਉਣ ਦਾ ਕੀ ਮਕਸਦ ਸੀ ਸਾਰੀ ਗੱਲ? ਨਿਰਾ ਇੱਥੇ ਹੀ ਨਹੀਂ, ਦੇਵੀਗੜ੍ਹ ਤੇਰਾਂ ਦੀਆਂ ਤੇਰਾਂ ਸੀਟਾਂ ਉਡਾ ਦਿੱਤੀਆਂ ਗਈਆਂ, ਘਨੌਰ ਦੇ ਵਿੱਚ ਸਾਰੀਆਂ ਸਾਰੀਆਂ ਸੀਟਾਂ ਉਡਾ ਦਿੱਤੀਆਂ ਗਈਆਂ, ਸਨੌਰ ਦੇ ਵਿੱਚ ਸਾਰੀਆਂ ਦੀਆਂ ਸਾਰੀਆਂ ਸੀਟਾਂ ਉਡਾ ਕੇ ਸਰਬਸੰਮਤੀ ਵਿਖਾਤੀ ਗਈ, ਤੇ ਪਟਿਆਲੇ ਦੀ ਮੇਨ ਕਾਰਪੋਰੇਸ਼ਨ ਜਿੱਥੇ ਸੱਠ ਦੇ ਵਿੱਚੋਂ ਨਿਰੇ ਤੇਤੀ ਕੈਂਡੀਡੇਟ ਰਹਿ ਗਏ ਨੇ। ਸੋ ਇਹ ਤਰੀਕਾ ਜੀ ਇਹਨਾਂ ਦਾ, ਕਿਸ ਕਿਸਮ ਦੀ ਰਾਜਨੀਤੀ ਭਗਵੰਤ ਤੇ ਕੇਜਰੀਵਾਲ ਸਾਹਿਬ ਕਰਨਾ ਚਾਹੁੰਦੇ, ਮੈਂ ਪੁੱਛਣਾ ਚਾਹੁੰਦਾ। ਉਹ ਇਹ ਗੱਲ ਅਸੀਂ ਆਪਣੀ ਰੱਖਣ ਵਾਸਤੇ ਗਏ ਸੀ। ਅੱਜ ਇੱਕ ਪ੍ਰੈਸ ਕਾਨਫਰੰਸ ਵੀ ਇਸ ਤੋਂ ਬਾਅਦ ਅਸੀਂ, ਮੈਂ ਤੇ ਰਾਜਾ ਵੜਿੰਗ ਸਾਹਿਬ ਨੇ ਇਕੱਠਿਆਂ ਨੇ ਪਟਿਆਲੇ ਰੱਖੀ, ਜਿੱਥੋਂ ਦਾ ਤੁਸੀਂ ਹੈਰਾਨ ਹੋਵੋਗੇ, ਸਾਡੇ ਇੱਥੇ ਸਿਟਿੰਗ ਐਮਸੀਜ਼ ਨੇ ਜਿਨ੍ਹਾਂ ਨੂੰ ਦਫ਼ਤਰ ਦੇ ਵਿੱਚੋਂ ਹੀ ਸੀਆਈਏ ਵਾਲੇ ਚੁੱਕ ਕੇ ਲੈ ਗਏ ਤੇ ਪੰਜ ਵਜੇ, ਸਾਢੇ ਪੰਜ, ਪੰਜ ਵਜੇ ਜਦੋਂ, ਕਿਉਂਕਿ ਲਾਸਟ ਟਾਈਮ ਜਿਹੜਾ ਸੀ ਵਿਡਰਾਲਸ ਦਾ ਤਿੰਨ ਵਜੇ ਸੀ, ਪੰਜ, ਸਾਢੇ ਪੰਜ ਵਜੇ ਛੱਡੇ। ਇਸ ਕਿਸਮ ਦੇ ਰਾਜ ਨੂੰ ਅਸੀਂ ਹੋਰ ਕਿਸ ਕਿਸਮ ਦਾ ਰਾਜ ਦੱਸ ਸਕਦੇ?